ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇਹ ਵੀਡੀਓ ਹੈਗੀ ਆ ਜੀ 26 ਤਰੀਕ ਦੀ ਤੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ ਪਹੀ। ਦੇਖੋ, ਮੈਂ ਸਾਰੀ ਪਹੀ ਨਾ ਗੇਟਾਂ ਤੋਂ ਲੈ ਕੇ ਉਹ ਸਿਰੇ ਤੱਕ ਸਾਫ਼ ਕਰਤੀ, ਐਨ ਘਾਸ ਖੁਰਚਤਾ। ਤੇ ਤਾਂ ਹੀ ਮੇਰੇ ਤੋਂ ਜੀ ਵੀਡੀਓ ਨਹੀਂ ਬਣੀ ਹੈਗੀ ਕੋਈ, ਤੇ ਨਾਲੇ ਕੰਮ ਬਹੁਤ ਜ਼ਿਆਦਾ ਸੀਗੇ। ਕੰਮਾਂ ਚੱਲ ਜਿਆਂ ਕਰਕੇ ਨਾ ਤਾਂ ਵੀਡੀਓ ਪਈਆਂ ਨੇ। ਆ ਵੀ ਵੀਡੀਓ ਜੀ ਅੱਜ ਲੇਟ ਆਊਗੀ, ਇਹ ਵੀ ਅੱਜ 27 ਤਰੀਕ ਨੂੰ ਮੈਂ ਐਡੀਟਿੰਗ ਕਰ ਰਹੀ ਹਾਂ ਤੇ ਮੇਰੇ ਤੋਂ ਐਡੀਟਿੰਗ ਨਹੀਂ ਹੋਈ ਥੱਕ ਹਾਰ ਕੇ, ਕਿਉਂਕਿ ਜੀ ਰਾਤ ਨੂੰ ਸੌਂ ਜਾਂਦੀ ਸੀ, ਨੀਂਦ ਆ ਜਾਂਦੀ ਤੀ, ਹੱਥਾਂ 'ਚ ਮੋਬਾਇਲ ਗਿਰ ਜਾਂਦਾ ਤੀ। ਫਿਰ ਮੈਂ ਕਿਹਾ ਚੱਲ ਛੱਡ ਪਰੇ ਹੁਣ। ਤੇ ਹੁਣ ਬਸ ਥੋੜ੍ਹਾ ਚਿਰ ਬੈਠੀ ਸੀਗੀ, ਮੈਂ ਕਿਹਾ ਚੱਲ ਹੁਣ ਐਡੀਟਿੰਗ ਕਰ ਦਿੰਦੇ ਹਾਂ। ਤੇ ਕਿਉਂਕਿ ਜੀ 2 ਦਿਨ ਪਿੱਛੇ ਪੈ ਗਏ, ਬਹੁਤ ਟਾਈਮ ਆਪਣਾ ਘਟਣ ਲੱਗ ਗਿਆ ਤੇ ਮਿਲਿਆ ਨੀਗਾ ਕੁਛ ਵੀ ਕੱਲ੍ਹ ਦਾ ਵੀ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਕਰ ਦਿੰਦੇ ਹਾਂ ਹੈ ਨਾ, ਪਾ ਦਿੰਦੇ ਹਾਂ ਬਲੋਕ। ਨਾਲੇ ਜੀ ਤੁਹਾਨੂੰ ਵੀ ਹੈ ਨਾ, ਹੁਣ ਤੁਸੀਂ ਵੀ ਮੇਰੀ ਫੈਮਿਲੀ ਹੋ, ਤੇ ਜੇ ਨਹੀਂ ਮਿਲਦੇ ਹੈ ਫਿਰ ਇੱਦਾਂ ਹੋਈ ਜਾਂਦਾ ਮਨ ਨੂੰ, ਹਾਏ ਵੀ ਅੱਜ ਕੁਛ ਰਹਿ ਗਿਆ, ਅੱਜ ਆਪਾਂ ਮਿਲੇ ਨਹੀਂ ਗੇ, ਅੱਜ ਆਪਾਂ ਨੂੰ ਆਪਣੇ ਸਬਸਕ੍ਰਾਈਬਰਾਂ ਦੇ ਕਮੈਂਟ ਨਹੀਂ ਆਏ ਹੈਗੇ ਹੈ ਨਾ। ਤੇ ਹੁਣ ਜੀ ਇਸ ਤਰ੍ਹਾਂ ਜੀ ਹੈ ਨਾ ਕਿ ਇਹ ਵੀ ਇੱਕ ਫੈਮਿਲੀ ਜਿਹੀ ਬਣ ਜਾਂਦੀ ਹੈ YouTube ਆ ਜਿਹੜੀ, ਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਸਾਰੇ ਸਬਸਕ੍ਰਾਈਬਰ, ਤੇ ਇਹਨਾਂ ਦੇ ਵੀ ਇੱਕ ਨਾ ਦਿਲ ਦਾ ਰਿਸ਼ਤਾ ਜਿਹਾ ਜੁੜ ਜਾਂਦਾ ਇਹਨਾਂ ਨਾਲ, ਕਿਉਂਕਿ ਜੀ ਇਹਨਾਂ ਨੂੰ ਮਿਲੇ ਬਿਨਾਂ ਚੈਨ ਜਿਹੀ ਨਹੀਂ ਆਉਂਦੀ ਹੈਗੀ। ਰੋਜ਼ ਦੀ ਰੋਜ਼ ਵੀਡੀਓ ਹੈ ਨਾ ਜੇ ਨਾ ਪਾਈਏ ਫਿਰ ਐਂ ਹੁੰਦਾ ਹਾਏ ਅੱਜ ਆਪਾਂ ਨੇ ਕੁਛ ਕਰਿਆ ਨੀਗਾ। ਤਾਂ ਕਰਕੇ ਜੀ ਅੱਜ ਫਿਰ ਮੈਂ ਔਖੀ ਸੌਖੀ ਪਾਉਣ ਲੱਗ ਗਈ ਇਹ ਵੀਡੀਓ। ਤੇ ਵੈਸੇ ਤਾਂ ਅੱਜ 27 ਤਰੀਕ ਆ, ਨੌਮੀ ਸੀਗੀ ਆਪਣੇ ਪਿੰਡ, ਮਤਲਬ ਨੌਮੀ ਦਾ ਮੱਥਾ ਟੇਕਿਆ ਆਪਾਂ ਨੇ। ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਰਾਤ ਦਾ ਹੀ, ਨੌਮੀ ਵਾਲੇ ਦਿਨ ਬਹੁਤ ਜ਼ਿਆਦਾ ਮੀਂਹ ਆ ਜੀ। ਮੀਂਹ ਨੇ ਇੰਨਾ ਕੰਮ ਵਧਾ ਤਾ ਸਵੇਰ ਦਾ, ਬਹੁਤ ਔਖਾ ਮੈਂ ਸਮੇਟਿਆ, ਬਹੁਤ ਜ਼ਿਆਦਾ ਕੰਮ ਵੱਧ ਗਿਆ ਸੀ, ਇੰਨਾ ਮੀਂਹ ਆ ਗਿਆ। ਹੁਣ ਮੈਨੂੰ ਤਾਂ ਫਿਕਰ ਲੱਗਿਆ ਪਿਆ ਵੀ ਮੇਲਾ ਕਿਸ ਤਰ੍ਹਾਂ ਲੰਘੂਗਾ, ਮੀਂਹ ਦੇ ਵਿੱਚ ਮੇਲਾ ਵੀ ਸਾਰਾ ਹੀ ਖਰਾਬ ਹੋ ਜਾਂਦਾ। ਤੇ 2 ਦਿਨ ਨਿਖਰ ਜਾਵੇ ਵਧੀਆ ਹੀ ਆ, ਸਾਲ ਬਾਅਦ ਮੇਲਾ ਆਉਂਦਾ ਹੈ ਨਾ, ਕਿੰਨਾ ਇੰਜੋਏ ਕਰਨਾ ਸੀਗਾ, ਕਿੱਦਣ ਦੇ ਮੇਲਾ ਮੇਲਾ ਕਰਦੇ ਹਾਂ, ਤੇ ਜੇ ਮੀਂਹ ਆ ਗਿਆ ਸਾਰਾ ਮੇਲਾ ਖਰਾਬ ਹੋ ਜਾਣਾ। ਤੇ ਬਾਬਾ ਸੁੰਦਰ ਦਾਸ ਕਰੇ ਕਿ ਦਿਨ ਵਧੀਆ ਲੱਗ ਜਾਣ 2 ਦਿਨ, ਤੇ ਆਪਣਾ ਮੇਲਾ ਐਨ ਲੰਘ ਜਾਵੇ ਵਧੀਆ ਸੁੱਖ ਸ਼ਾਂਤੀ ਨਾਲ। ਤੇ ਚਲੋ ਜੀ ਆਪਾਂ ਹੁਣ ਆਉਂਦੇ ਹਾਂ ਵੀਡੀਓ ਦੇ ਵਿੱਚ। ਤੇ ਇਹ ਮੈਂ ਪਹਿਲਾਂ ਜਸਕਰਨ ਮਿਲ ਕੇ ਗਿਆ ਤੁਹਾਨੂੰ, ਹੈਲੋ ਬੁਲਾ ਕੇ ਗਿਆ। ਤੇ ਇਹ ਲੱਗੀ ਹੋਈ ਸੀਗੀ ਜੀ ਮੈਂ ਕਮਰੇ ਦੀ ਥੱਲੇ ਵਾਲੀ ਬੈਠਕ ਦੀ ਸਫਾਈ ਕਰਨ। ਸਫਾਈ ਤਾਂ ਮੈਂ ਕਰ ਗਈ ਸੀਗੀ ਅਤੇ ਹੁਣ ਤਾਂ ਬਸ ਜੀ ਅਸੀਂ ਆਹ ਕੱਪੜੇ ਵੀ ਧੋ ਕੇ ਮੈਂ ਚੱਕ ਲਿਆਈ ਸੀਗੀ, ਸੁੱਕ ਗਏ ਸੀਗੇ। ਅਤੇ ਇਹਨਾਂ ਨੂੰ ਕੁਰਸੀਆਂ ਵਗੈਰਾ ਨੂੰ, ਮੇਜ਼ ਨੂੰ, ਸਾਰੇ ਮੰਜੇ ਵਗੈਰਾ ਨੂੰ ਤੇਲ ਲਾ ਰਹੇ ਸੀਗੇ। ਡੀਜ਼ਲ ਲਾਉਂਦੇ ਹੁੰਦੇ ਹਾਂ ਜੀ ਸਰ੍ਹੋਂ ਦਾ ਤੇਲ ਪਾ ਕੇ, ਇਹਦੇ ਨਾਲ ਨਾ ਚਮਕ ਜਿਹੀ ਆ ਜਾਂਦੀ ਆ, ਆਹ ਮਤਲਬ ਨਾਲੇ ਲੱਕੜੀ ਨੂੰ ਘੁਣਾ ਨਹੀਂ ਲੱਗਦਾ ਹੈਗਾ। ਲਾ ਦਿੰਦੇ ਹੁੰਦੇ ਹਾਂ ਜੀ ਇਹ ਅਸੀਂ ਜਦੋਂ ਝਾੜ ਝੜਈਆ ਕਰਦੇ ਹੁੰਦੇ ਹਾਂ ਅਤੇ ਸਿਉਂਕ ਵਗੈਰਾ ਨਹੀਂ ਲੱਗਦੀ ਹੈਗੀ ਫਿਰ, ਨਹੀਂ ਤਾਂ ਲੱਕੜੀ ਗਲੀ ਜਾਂਦੀ ਆ। ਅਤੇ ਇਹ ਵੀ ਮੇਰੇ ਵਿਆਹ ਦੇ ਹੀ ਨੇ ਜੀ ਪੀੜ੍ਹਾ ਸੈੱਟ, ਇਹ ਹਾਲੇ ਤਾਂ ਵਧੀਆ ਪਿਆ ਏ। ਤੇਲ ਤੂਲ ਲਾ ਦਿੰਦੇ ਹੁੰਦੇ ਥੋੜ੍ਹਾ ਚਿਰ ਬਾਅਦ, ਨਹੀਂ ਤਾਂ ਇਹਨੂੰ ਇੱਕ ਘੁਣਾ ਜਿਹਾ ਲੱਗ ਜਾਂਦਾ ਹੋਰ ਲੋੜ ਕੀੜਾ ਜਿਹਾ। ਤੇਲ ਨਾਲ ਥੋੜ੍ਹਾ ਜਿਹਾ ਬਚਾਓ ਰਹਿੰਦਾ ਹੈ। ਅਤੇ ਆਪਾਂ ਇਹਨੂੰ ਸਾਫ਼ ਕਰਕੇ ਲਾ ਦਿੰਦੇ ਹੁੰਦੇ ਹਾਂ। ਉੱਪਰ ਕਮਰੇ ਵਗੈਰਾ ਦੇ ਸਾਰੀਆਂ ਚੀਜ਼ਾਂ ਨੂੰ ਲਾਇਆ ਹੀ ਸੀਗੀ, ਟਾਕੀਆਂ ਵਗੈਰਾ ਨੂੰ, ਸਾਰੇ ਕਾਸੇ ਨੂੰ। ਅਤੇ ਬਸ ਜੀ ਇਹੀ ਕਮਰਾ ਹੀ ਰਹਿ ਗਿਆ ਸੀਗਾ, ਇਹਨੂੰ ਸਮੇਟਣ ਲੱਗੀ ਹੋਈ ਸੀਗੀ। ਅਤੇ ਬਸ ਦੇਖ ਲਓ ਹੈ ਨਾ, ਮੇਲਾ ਆ ਗਿਆ ਪਰ ਮੇਰਾ ਕੰਮ ਨਹੀਂ ਨਿਬੜਿਆ ਹੈਗਾ। ਇਹ ਕੱਲ੍ਹ ਦੀ ਵੀਡੀਓ ਹੈ ਇਹ, 26 ਤਰੀਕ ਦੀ। ਅਤੇ ਚਲੋ ਜੀ ਬਸ ਹੁਣ ਇਹੀ ਕਮਰਾ ਰਹਿੰਦਾ ਅਤੇ ਝਾੜ ਪੋਚ ਜੀ ਕਰਕੇ ਵਿਛਾ ਦਈਏ ਆਪਾਂ। ਕਾਂਸਾਂ ਦੇ ਕੱਪੜਾ ਝਾੜ ਮਤਲਬ ਸਾਫ਼ ਕਰਤਾ ਸੀਗਾ, ਮੈਂ ਧੋਤਾ ਸੀਗਾ। ਇਹ ਹੁਣ ਆਪਾਂ ਫੋਟੋਆਂ ਵਗੈਰਾ ਜਿਹੜੀਆਂ ਇੱਥੇ ਹੈਗੀਆਂ ਨੇ ਚਿਣ ਦਾਂਗੇ। ਅਤੇ ਇੱਥੇ ਮੇਰੀ ਹੈਲਪ ਕਰਾ ਰਿਹਾ ਸੀਗਾ ਜਸਕਰਨ, ਜਸਕਰਨ ਲਾ ਰਿਹਾ ਸੀ ਤੇਲ। ਮੈਂ ਇਹਨੂੰ ਸਾਫ਼ ਕਰਕੇ ਦੇ ਤੀ ਲੀਰ ਦੇ ਨਾਲ, ਸੁੱਕੀ ਦੇ ਨਾਲ ਕਰਦਾ ਵਗੈਰਾ ਸਾਰਾ ਸਾਫ਼ ਕਰਕੇ ਹੁਣ ਇਹ ਲਾ ਦੂਗਾ ਤੇਲ ਵਗੈਰਾ। ਅਤੇ ਉੱਪਰ ਗੇਟਾਂ ਨੂੰ ਲਾਤਾ ਸੀਗਾ ਸਹਿਜਪ੍ਰੀਤ ਨੇ, ਉਹਨੇ ਹੈਲਪ ਕਰਾਤੀ ਸੀਗੀ। ਬਾਕੀ ਉਹਨੇ ਗੇਟਾਂ ਨੂੰ ਸਾਰੀਆਂ ਟਾਕੀਆਂ ਦਰਵਾਜ਼ਿਆਂ ਨੂੰ ਲਾਤਾ ਸੀਗਾ। ਮੈਂ ਆਪਦੀ ਪਹੀ ਸਾਫ਼ ਕਰੀ, ਨਾਲੇ ਕੱਪੜੇ ਵਗੈਰਾ ਧੋਤੇ ਜਿਹੜੇ ਪਰਦੇ ਵਗੈਰਾ ਧੋਣੇ ਸੀਗੇ ਕੱਲ੍ਹ। ਕੱਲ੍ਹ ਤਾਂ ਬਹੁਤ ਬਿਜੀ ਰਹੇ ਜੀ। ਅਤੇ ਫਿਕਰ ਜਿਹਾ ਲੱਗਿਆ ਰਹਿੰਦਾ ਵੀ ਹੈ ਨਾ ਵੀ ਆਹ ਕੰਮ ਰਹਿੰਦਾ, ਆਹ ਕੰਮ ਰਹਿੰਦਾ। ਜਦੋਂ ਮਾੜਾ ਜਿਹਾ ਮੁੱਕ ਜਾਂਦਾ ਫਿਰ ਸਾਹ ਜਿਹਾ ਆਉਂਦਾ ਵੀ ਹਾਂ ਚਲੋ ਮੁੱਕ ਗਿਆ ਹੈ ਨਾ, ਵੀ ਹੁਣ ਚੱਲ ਆਰਾਮ ਨਾਲ ਬਹਿ ਕੇ ਮੇਲਾ ਦੇਖਾਂਗੇ। ਅਤੇ ਸਾਫ਼ ਸਫਾਈ ਦਾ ਬਹੁਤ ਵੱਧ ਜਾਂਦਾ ਜੀ, ਬਹੁਤ ਔਖਾ ਸਮੇਟਿਆ ਮੈਂ। ਅਤੇ ਇੱਥੇ ਪਹਿਲਾਂ ਇਹਨੇ ਨਾ ਜਸਕਰਨ ਨੇ ਮੇਰੇ ਤੋਂ ਪੱਖਾ ਬੰਦ ਕਰਾਤਾ, ਕਹਿੰਦਾ ਮੇਰੇ ਵਾਲ ਉੱਡਦੇ ਆ ਬਈ ਮੇਰੇ ਮੂੰਹ 'ਚ ਪੈਂਦੇ ਆ, ਬੰਦ ਕਰ ਦੇ। ਹੁਣ ਦੁਬਾਰਾ ਫੇਰ ਲਵਾ ਲਿਆ। ਇਹ ਵੀ ਵਿਚਾਰਾ ਬਿਮਾਰ ਆ 2 ਦਿਨ ਦਾ ਜਸਕਰਨ ਵੀ, ਪਹਿਲਾਂ ਤਾਂ ਇਹਨੂੰ ਬੁਖਾਰ ਚੜ੍ਹਦਾ ਸੀਗਾ। ਅਤੇ ਹੁਣ ਜੀ ਅਸੀਂ ਮਤਲਬ ਇਹਦੇ ਕੱਲ੍ਹ ਦੀਆਂ ਸਾਡੇ ਮੇਰੇ ਅਤੇ ਜਸਕਰਨ ਦੇ ਫਿਣਸੀਆਂ ਜਿਹੀਆਂ ਨਿਕਲ ਰਹੀਆਂ ਨੇ ਪਾਣੀ ਵਾਲੀਆਂ, ਮਤਲਬ ਪਾਣੀ ਭਰੀ ਜਾਂਦਾ ਅਤੇ ਉਹ ਸਿੰਮੀ ਜਿਹੇ ਜਾਂਦਾ ਪਾਣੀ ਫਿਣਸੀਆਂ ਦੇ ਵਿੱਚੋਂ। ਅਤੇ ਹੁਣ ਮੈਂ ਦੁਪਹਿਰੇ ਜੇ ਜਾ ਕੇ ਅੱਜ ਨਾਲੇ ਆਪ ਨੂੰ ਦਵਾਈ ਲੈ ਕੇ ਆਈ ਹਾਂ, ਨਾਲੇ ਜਸਕਰਨ ਨੂੰ। ਫਿਰ ਉੱਥੇ ਡਾਕਟਰ ਨੂੰ ਦਿਖਾਇਆ ਅਤੇ ਡਾਕਟਰ ਕਹਿੰਦਾ ਵੀ ਇਹ ਮਾਤਾ ਦੇ ਫਿਣਸੀਆਂ ਨੇ, ਬਈ ਵੱਡੀ ਮਾਤਾ ਬੜੇ ਬੜੀਆਂ ਨਿਕਲਣ ਲੱਗ ਗਈਆਂ ਕਾਫੀ, ਮੇਰੀ ਵੀ ਹੱਥ 'ਤੇ ਹੋ ਗਈਆਂ, ਜਲਾਟ ਹੋ ਰਿਹਾ ਮੇਰੇ। ਫਿਰ ਵੀ ਚਲੋ ਹੈ ਨਾ ਆਪਣੇ ਕੰਮ ਕਰੀ ਜਾਂਦੀ ਹਾਂ। ਮੈਂ ਤਾਂ ਆਪ ਕਹਿ ਰਹੀ ਸੀ ਵੀ ਹੈ ਨਾ ਚੱਲ ਜੇ ਮਾਤਾ ਨਿਕਲਣੀ ਸੀ 2-3 ਦਿਨ ਠਹਿਰ ਕੇ ਨਿਕਲ ਆਉਂਦੀ ਹੈ ਨਾ, ਕਿੰਨਾ ਵਧੀਆ ਸੀਗਾ ਮੇਲਾ ਦੇਖਣਾ। ਅਤੇ ਹੁਣ ਮਾਤਾ ਨਿਕਲ ਆਈ, ਹੁਣ ਕਾਫੀ ਉਹ ਆ ਜਲਾਟ ਜਿਹੀ ਹੋਈ ਜਾਂਦੀ ਹੱਥ ਦੇ ਵਿੱਚ।
ਸਾਡੇ ਇੱਥੇ ਕਿਸੇ ਨੇ ਹੱਥ ਵਾਲਾ ਵੀ ਨਹੀਂ ਕਰਨਾ ਹੈਗਾ, ਕਹਿੰਦੇ ਸੀ ਡਾਕਟਰ ਵੀ ਹੱਥ ਵਾਲਾ ਵਗੈਰਾ, ਹੱਥ ਵਾਲਾ ਕਰਾ ਲਓ ਕਿਸੇ ਤੋਂ, ਆਪਣੇ ਪਿੰਡ ਨਹੀਂ ਕੋਈ ਕਰਦਾ ਹੈਗਾ। ਦੇਖਦੇ ਹਾਂ, ਮਨ ਉੱਪਰ ਪਾਣੀ ਕਰਦੇ ਨੇ ਇਹਦਾ, ਮਾਤਾ ਦਾ, ਉੱਥੇ ਕਰਵਾ ਲਿਆਵਾਂਗੇ। ਪਹਿਲਾਂ ਜੀ ਹੁਣ ਮੇਲਾ ਦੇਖ ਲਈਏ। ਚਲੋ ਨਿਕਲ ਤਾਂ ਆਈ ਹੈ ਨਾ, ਬਾਕੀ ਹੁਣ ਮੇਲਾ ਤਾਂ ਦੇਖਣਾ ਹੀ, ਮੇਲਾ ਤਾਂ ਨਹੀਂ ਛੱਡ ਸਕਦੇ ਹੈਗੇ, ਅਤੇ ਮਸਾਂ ਤਾਂ ਮੇਲਾ ਆਉਂਦਾ, ਅਤੇ ਬਾਅਦ 'ਚ ਦੇਖਾਂਗੇ ਜੀ। ਹੁਣ ਗੋਲੀਆਂ ਮੈਂ ਲੈ ਆਈ ਅਤੇ ਗੋਲੀਆਂ ਨਾਲ ਸ਼ਾਇਦ ਹਟ ਜਾਵੇ, ਬਾਕੀ ਦੇਖੀ ਜਾਂਦੀ ਹੈ ਜੀ ਕੀ ਬਣਦਾ। ਜਸਕਰਨ ਨੂੰ ਮੈਂ ਕਹਿ ਤਾ ਸੀਗਾ, ਮੈਂ ਕਿਹਾ ਤੂੰ ਮੇਰੀ ਹੈਲਪ ਕਰਾ ਦੇ ਪੁੱਤ। ਇਹ ਕਹਿੰਦਾ ਚੱਲ ਮੰਮੀ ਤੇਲ ਵਗੈਰਾ ਮੈਂ ਲਾ ਦਿੰਦਾ, ਤਾਂ ਕਰਕੇ ਲੱਗਿਆ ਹੋਇਆ ਸੀਗਾ। ਸਹਿਜਪ੍ਰੀਤ ਭੇਜਿਆ ਹੋਇਆ ਸੀਗਾ ਮੈਂ ਜਲੇਬੀਆਂ ਲੈਣ, ਕਿਉਂਕਿ ਜੀ ਦੁਕਾਨਾਂ ਲੱਗ ਗਈਆਂ ਅਤੇ ਹੁਣ ਜਲੇਬੀਆਂ ਖਾਣ ਨੂੰ ਜੀ ਕਰਦਾ ਸੀਗਾ ਤੱਤੀਆਂ ਤੱਤੀਆਂ, ਕਿਉਂਕਿ ਮੀਂਹ ਪੈ ਗਿਆ ਸੀਗਾ। ਅਤੇ ਉਹ ਕਹਿੰਦਾ ਚੱਲ ਮੈਂ ਜਾ ਕੇ ਲਿਆਉਣਾ, ਉਹ ਜਲੇਬੀਆਂ ਲੈਣ ਗਿਆ ਹੋਇਆ ਸੀਗਾ। ਫਿਰ ਗਰਮ ਗਰਮ ਜਲੇਬੀਆਂ ਖਾਂਦੇ ਹਾਂ, ਨਾਲ ਤੁਹਾਨੂੰ ਦਿਖਾਉਂਦੇ ਹਾਂ। ਅਤੇ ਚਲੋ ਜੀ, ਇੱਥੇ ਹੋ ਗਿਆ ਸਾਫ਼। ਇੱਕ ਵਾਰ ਫਿਰ ਮੈਂ ਫੇਰਤੀ ਸੀ ਲੀਰ, ਕਿਉਂਕਿ ਜੀ ਜਸਕਰਨ ਹਲੇ ਬੱਚਾ ਏ, ਉਹਨੂੰ ਨਹੀਂ ਪਤਾ ਹੈਗਾ ਇੰਨਾ, ਉਹਨੇ ਥੋੜ੍ਹਾ ਤੇਲ ਵੱਧੇ ਲਾਤਾ ਸੀਗਾ ਟਾਕੀਆਂ ਇਹਨਾਂ ਨੂੰ, ਕੁਰਸੀਆਂ ਨੂੰ। ਫਿਰ ਮੈਂ ਕਿਹਾ ਚੱਲ ਸੁੱਕੀ ਲੀਰ ਫੇਰ ਕੇ ਵੀ ਸਾਫ਼ ਕਰ ਦਿੰਦੀ ਹਾਂ, ਇੰਨਾ ਜ਼ਿਆਦਾ ਤੇਲ ਵੀ ਨਹੀਂ ਲਾਉਣਾ ਸੀਗਾ। ਸਹਿਜਪ੍ਰੀਤ ਨੂੰ ਤਾਂ ਹਾਲੇ ਪਤਾ ਲੱਗ ਜਾਂਦਾ, ਇਹਨੂੰ ਨਹੀਂ ਇੰਨਾ ਪਤਾ ਲੱਗਦਾ ਹੈਗਾ ਵੀ ਕਿੰਨਾ ਕੁ ਲਾਉਣਾ ਕਿੰਨਾ ਕੁ ਨਹੀਂ। ਚੱਲ ਇੰਨਾ ਕੁ ਵੀ ਚੱਲ ਹੈ ਨਾ, ਜਵਾਕ ਨੇ ਕੰਮ ਕਰਾਤਾ ਨਾਲ, ਇੰਨਾ ਹੀ ਬਹੁਤ ਆ। ਕਾਫੀ ਫਰਕ ਪੈ ਜਾਂਦਾ ਜੀ ਇੰਨੇ ਦੇ ਨਾਲ, ਜੇ ਮਾੜਾ ਮੋਟਾ ਬੱਚਾ ਹੈ ਨਾ ਨਾਲ ਕੰਮ ਕਰਾ ਦੇਵੇ। ਚਲੋ ਜੀ, ਹੁਣ ਆਪਾਂ ਇਹ ਕੁਰਸੀਆਂ ਵਗੈਰਾ ਲਾ ਦਈਏ, ਮੇਜ਼ ਸੈੱਟ ਕਰ ਦਈਏ ਸਾਰੇ, ਅਤੇ ਫਿਰ ਹੋਰ ਕੰਮ ਵੀ ਕਰਨੇ ਨੇ, ਫਟਾਫਟ ਨਿਬੇੜ ਦਈਏ। ਚਲੋ ਜੀ, ਇੱਥੇ ਆ ਗਿਆ ਸਹਿਜਪ੍ਰੀਤ ਲੈ ਕੇ ਜਲੇਬੀਆਂ, ਅਤੇ ਜਸਕਰਨ ਕਹਿੰਦਾ ਮੇਰੇ ਤਾਂ ਹੱਥ ਲਿਬੜੇ ਹੋਏ ਨੇ ਡੀਜ਼ਲ ਦੇ ਨਾਲ, ਵੀ ਤੂੰ ਮੇਰੇ ਮੂੰਹ 'ਚ ਪਾ ਦੇ। ਦੇਖੋ ਕੀ ਕਰ ਰਿਹਾ, ਕਹਿੰਦਾ ਤੱਤੀਆਂ ਤੱਤੀਆਂ ਮੇਰੇ ਮੂੰਹ 'ਚ ਪਾ ਦੇ। ਥੋੜ੍ਹੀ ਤੱਤੀ ਸੀ, ਉਹਨੇ ਉੱਕਣੇ ਪਾਤੀਆਂ, ਕਿਉਂਕਿ ਤਾਜ਼ੀਆਂ ਤਾਜ਼ੀਆਂ ਬਣਵਾ ਕੇ ਲੈ ਕੇ ਆਇਆ ਸੀਗਾ। ਇੱਥੇ ਸਹਿਜਪ੍ਰੀਤ ਕਹਿ ਰਿਹਾ ਵੀ ਤੁਸੀਂ ਵੀ ਖਾ ਲਓ, ਅਤੇ ਉਹਨੇ ਮੇਰੇ ਮੂੰਹ 'ਚ ਵੀ ਪਾਤੀ, ਅਤੇ ਹੁਣ ਆਪਾਂ ਵੀ ਖਾ ਲਾਂਗੇ। ਇਹ ਦੱਸ ਰਿਹਾ ਸੀਗਾ, ਕਹਿੰਦਾ ਉੱਥੇ ਠੰਡੀਆਂ ਜਲੇਬੀਆਂ ਪਈਆਂ ਸੀਗੀਆਂ, ਵੀ ਮੈਂ ਉਹਨੂੰ ਕਹਤਾ ਵੀ ਤਾਜ਼ੀਆਂ ਤਾਜ਼ੀਆਂ ਬਣਾ ਕੇ ਦੇ। ਫਿਰ ਕਹਿੰਦਾ ਆਂਟੀ ਕਹਿੰਦੀ ਵੀ ਤੁਸੀਂ ਤਾਂ ਸਾਡੇ ਪੱਕੇ ਗਾਹਕ ਹੋ, ਵੀ ਵਾਰ ਵਾਰ ਆਉਣਾ, ਅਤੇ ਉਹਨੂੰ ਤਾਜ਼ੀਆਂ ਬਣਾ ਕੇ ਦਿੱਤੀਆਂ ਸੀਗੀਆਂ। ਹਾਂ, ਤਾਂ ਲੱਗਿਆ ਹੋਇਆ ਸੀਗਾ। ਚਲੋ ਖਾ ਲਈਆਂ ਜਲੇਬੀਆਂ। ਅੱਜ ਜੀ ਆਪਾਂ ਨੂੰ ਇੱਕ ਮੈਸੇਜ ਵੀ ਆਇਆ ਸੀਗਾ ਪ੍ਰਭ ਨੂਰ ਮੱਲੀ ਦੀ ਆਈਡੀ ਤੋਂ, ਅਤੇ ਉਹ ਦੀਦੀ ਕਹਿ ਰਹੇ ਸੀਗੇ ਵੀ ਅਸੀਂ ਆਪਣੇ ਨਾਨਕੇ ਆਏ ਸੀਗੇ ਅਤੇ ਵੀ ਇੱਥੇ ਚਿਨਿੰਕੇ ਗਏ ਆ। ਮੈਂ ਉਹਨਾਂ ਨੂੰ ਮੈਸੇਜ ਕਰਿਆ ਸੀਗਾ, ਮੈਂ ਕਿਹਾ ਵੀ ਤੁਸੀਂ ਆ ਜਾਂਦੇ, ਵੀ ਮੇਲੇ ਨੂੰ ਆ ਜਾਂਦੇ, ਨਾਲੇ ਆਪਾਂ ਮਿਲ ਲੈਂਦੇ। ਅਤੇ ਉਹ ਜੀ ਇੱਥੋਂ ਮੁੜ ਕੇ ਗਏ ਨੇ, ਸ਼ਾਇਦ ਕੱਲ੍ਹ ਆਏ ਸੀਗੇ। ਆਪਣੇ ਨਾਨਕੇ ਨੇ ਉਹਨਾਂ ਦੇ ਇੱਥੇ ਆਪਣੇ ਥੋੜ੍ਹੀ ਦੂਰ ਆ ਪਿੰਡ ਉੱਥੇ। ਅਤੇ ਚਲੋ ਜੀ, ਆਪਾਂ ਹੁਣ ਇੱਥੇ ਲਾ ਦਈਏ ਪਰਦੇ।
ਤੇ ਸਹਿਜਪ੍ਰੀਤ ਲਾਊਗਾ ਪਰਦੇ, ਬਾਕੀ ਸਾਰਾ ਕੁਝ ਸੈੱਟ ਕਰ ਦੂਗਾ। ਹਾਂਜੀ, ਇੱਕ ਗੱਲ ਹੋਰ, ਨਾਲ ਮੈਂ ਸਫਾਈਆਂ ਦੇ ਵਿੱਚ ਤੁਹਾਨੂੰ ਇਨਵਾਈਟ ਕਰਨਾ ਤਾਂ ਭੁੱਲ ਹੀ ਗਈ। ਤੇ ਤੁਹਾਨੂੰ ਕਹਿ ਰਹੇ, ਆ ਜਿਓ ਜੀ ਸਾਰੇ ਨੇੜੇ ਤੇੜੇ ਵਾਲੇ, ਦੂਰ ਵਾਲੇ ਵੀ ਆ ਜਿਓ, ਮੇਲਾ ਦੇਖ ਜਿਓ ਸਾਡੇ, ਸਾਰੇ ਮਿਲ ਜਿਓ। ਬਹੁਤ ਭਾਰੀ ਮੇਲਾ ਲੱਗਦਾ ਜੀ ਸਾਰੇ। ਹੋ ਸਕਿਆ ਤਾਂ ਆਇਓ ਜ਼ਰੂਰ, ਨੇੜੇ ਤੇੜੇ ਵਾਲੇ ਦੇਖ ਕੇ ਜਾਇਓ। ਤੇ ਬਾਬਾ ਸੁੰਦਰ ਦਾਸ ਬਹੁਤ ਮਨੋਕਾਮਨਾ ਪੂਰੀਆਂ ਕਰਦੇ ਨੇ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਸੁੱਖਾਂ ਸੁੱਖਣ ਆਉਂਦੇ ਨੇ ਜੀ, ਫਿਰ ਆਪਦੀ ਸੁੱਖ ਦੇ ਕੇ ਜਾਂਦੇ ਨੇ। ਜਿਹੜੀਆਂ ਆਪਣੇ ਲੜੀ ਚੱਲਦੀ ਹੈ, ਉਹਨਾਂ ਦੀਆਂ ਸੁੱਖਾਂ ਹੀ ਬਾਹਰ ਆਉਂਦੀਆਂ ਨੇ। ਜਿਹੜੇ ਲੋਕ ਸੁੱਖਦੇ ਆ, ਫਿਰ ਉਹ ਪਾਠ ਵਗੈਰਾ ਕਰਾ ਦਿੰਦੇ ਹੁੰਦੇ ਆ। ਤੇ ਬਹੁਤ ਭਾਰੀ ਮੇਲਾ ਲੱਗਦਾ ਜੀ, ਤੁਹਾਨੂੰ ਦਿਖਾਵਾਂਗੇ। ਆਪਣੇ ਬਣੇ ਰਹੋ ਚੈਨਲ ਦੇ ਨਾਲ ਤੇ ਇੰਜੋਏ ਕਰਿਓ ਤੁਸੀਂ ਵੀ ਮੇਲਾ, ਸਾਰਿਆਂ ਨੂੰ ਦਿਖਾਵਾਂਗੇ। ਤੇ ਆਹ ਦੋ ਕੁ ਦਿਨ ਮੇਰੇ ਤੋਂ ਵੀਡੀਓ ਨਹੀਂ ਪਈ ਹੈਗੀ ਕਿਉਂਕਿ ਬਿਜ਼ੀ ਚੱਲ ਰਿਹਾ ਸੀ, ਪਰ ਹੁਣ ਮੈਂ ਮੇਲੇ ਦੀ ਜ਼ਰੂਰ ਪਾਉਂਗੀ ਵੀਡੀਓ। ਤੇ ਸਹਿਜਪ੍ਰੀਤ ਕਹਿ ਵੀ ਰਿਹਾ ਸੀਗਾ ਸ਼ਾਇਦ, ਕਹਿੰਦਾ ਮੈਂ ਲਾਈਵ ਚਲਾ ਦਾਂ ਮੰਮੀ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਚਲਾ ਦੀਂ, ਸ਼ਾਇਦ ਉਹ ਲਾਈਵ ਚਲਾ ਦੇਵੇ ਜੇ ਉਹਨੂੰ ਸੰਗ ਨਾ ਲੱਗੀ, ਕਈ ਵਾਰ ਸੰਗ ਜਾਂਦਾ। ਤੇ ਜੇ ਲਾਈਵ ਚੱਲੀ ਤਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਲਾਈਵ ਮੇਲਾ। ਦੇਖਿਓ ਜੀ ਤੁਸੀਂ ਵੀ, ਕੋਸ਼ਿਸ਼ ਕਰਾਂਗੇ ਤੁਹਾਨੂੰ ਮੇਲਾ ਦਿਖਾਉਣ ਦੀ। ਤੇ ਚਲੋ ਜੀ, ਆਪਾਂ ਹੁਣ ਕਾਫੀ ਲੰਬੀ ਵੀਡੀਓ ਹੋ ਗਈ ਆਪਣੀ, ਤੇ ਆਪਾਂ ਬਲੌਗ the and ਵੀ ਇੱਥੇ ਹੀ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਆਪਣੀ ਫੈਮਿਲੀ ਹੋਰ ਬੜੀ ਤੋਂ ਬੜੀ ਹੋ ਸਕੇ। ਤੇ ਆਪਣਾ ਵਾਚ ਟਾਈਮ ਕੰਪਲੀਟ ਕਰਾ ਦਿਓ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਤੇ ਚਲੋ ਜੀ, ਆਪਾਂ ਹੁਣ ਆਹ ਸਾਰਾ ਸਮਾਨ ਵਗੈਰਾ ਸੈੱਟ ਕਰਤਾ ਤੇ ਹੌਲੀ ਹੌਲੀ ਆਹ ਜਿਹੜੇ ਰਹਿ ਗਏ ਬਸ ਪਰਦੇ ਵਗੈਰਾ, ਇਹ ਵੀ ਲਾ ਦਈਏ। ਤੇ ਆਪਾਂ ਬਲੌਗ the and ਵੀ ਇੱਥੇ ਹੀ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।